ਮੈਡੀਕਲ ਕਹਾਗਾ ਕਿ ਇੱਕ 14 ਗੁਰਦਾ ਵੱਡਾ ਹਸਪਤਲ ਜਿਹੜਾ ਲਾਈਫ ਸੇਵਿੰਗ ਕੋਸਟ ਪਲੇਜ ਲੈਬ ਹੈ ਗਿਆ ਲੋਡ ਅਨਸਾਰ ਜਿੰਨੀ ਲੈਬ ਦੀ ਲੋੜ ਹੈ ਡਾਕਟਰ ਨੇ ਜੋ ਸਾਨੂੰ ਸੁਝਾ ਦਿੱਤੇ ਹੈ ਉਸ ਦਾ ਨਾਲ ਜਿਹੜੀ ਲੈਬ ਹੈਗੀ ਹੈ ਤੇ ਦੇ ਨਾਲ ਕਾਰਡੀਓ ਮੋਨੀਟਰ ਲੱਗੇ ਹੋਏ ਹੈ ਤੇ ਪੀਸੀਜੀ ਮਸ਼ੀਨ ਸੇ ਕਿਉਂਕਿ ਇਸ ਸਮੇਂ ਸਮੇ ਤੇ ਜੋ ਹਾਲਾਤ ਬਣਦੇ ਆ ਜਿਹੜੇ ਕਿ ਬਹੁਤ ਹੀ ਚਰਿਆਰਥਿਕ ਪੱਖੋਂ ਕਮਜ਼ੋਰ ਨਾਗਰਿਕ ਹੈ ਉਹਨਾਂ ਨੂੰ ਧਿਆਨ ਚ ਰੱਖ ਕੇ ਤੇ ਖਾਸ ਕਰਕੇ ਜਿਹੜੇ ਹੁਣ ਹੜ੍ਹ ਪੀੜਤ ਭੈਣ ਭਰਾ ਸਾਡੇ ਮਾਰ ਚੱਲ ਰਹੇ ਆ ਇਸ ਚੀਜ਼ ਦੀ ਇਹਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਜਿੱਥੇ ਰੈਸਕਿਊ ਵਾਲੀ ਸੀ ਪਹਿਲੀ ਤੇ ਦੂਜੀ ਉਸ ਤੋਂ ਬਾਅਦ ਉਹਨਾਂ ਨੂੰ ਖਾਣਾ ਪੀਣਾ ਪਹਚਾਉਣਾ ਤੇ ਹੁਣ ਇਸ ਵੇਲੇ ਜੋ ਉੱਥੇ ਪਸ਼ੂਆਂ ਦੇ ਮਰਨ ਕਰਕੇ ਫਸਲਾਂ ਦੇ ਸੜਨ ਕਰਕੇ ਜਾਂ ਉਹਨਾਂ ਦੇ ਜੋ ਅੰਦਰ ਸਿਲਟ ਭਰੀ ਬਹੁਤ ਸਾਰੀ ਸਮੈਲ ਤੇ ਬੜੇ ਤਰ੍ਹਾਂ ਦੇ ਰਿਪੋਰਟਾਂ ਆ ਰਹੀਆਂ ਕਿ ਉੱਤੇ ਜਿਹੜੇ ਕੁਛ ਇਦਾਂ ਦੇ ਇਹ ਇਨਸੈਕਟ ਸੈਗੈਂਟ ਕੇ ਖਾਸ ਕਰਕੇ ਜਿਹੜਾ ਸਨੇਕ ਦੇ ਕੱਟਣ ਨਾਲ ਸੱਪ ਦੇ ਕੱਟਣ ਨਾਲ ਬਹੁਤ ਸਾਰੀਆਂ ਸਮੱਸਿਆਵਾਂ ਆ ਰਹੀਆਂ ਤੇ ਡਾਕਟਰ ਸਾਹਿਬ ਦੀ ਸਲਾਹ ਨਾਲ ਅਸੀਂ ਪਹਿਲਾਂ ਵੀ ਬੜੇ ਲੰਬੇ ਸਮੇਂ ਤੋਂ ਗੱਲ ਕਰ ਰਹੇ ਸੀ ਵੀ ਇਸ ਤਰ੍ਹਾਂ ਦੀਆਂ ਜਿਹੜੇ ਏਰੀਆ ਦੇ ਵਿੱਚ ਲੋਡ ਲੋਡ ਬੰਦ ਇਸ ਤਰ੍ਹਾਂ ਸਾਡੇ ਪਰਿਵਾਰ ਦੇ ਮੈਂਬਰ ਹੈਗੇ ਉਹਨਾਂ ਤੱਕ ਪਹੁੰਚ ਕਰੀ ਜਾਵੇ ਤੇ ਪਹੁੰਚ ਦੇ ਵਿੱਚ ਸਾਨੂੰ ਕਿਦਾਂ ਦੀ ਫੈਸਿਲਿਟੀ ਦੀ ਲੋੜ ਹੈ ਤਾਂ ਕਿ ਉਹਨਾਂ ਲਈ ਉਹ ਹੈਲਪਫੁਲ ਹੋ ਸਕੇ ਸਾਡੇ ਕੋਲ ਲੈਬ ਵੀ ਚਾਹੀਦੀ ਹੈ ਉਥੇ ਸਾਨੂੰ ਅਕਾਰਡਿਕ ਮਿਨੀਟ ਜਿਹੇ ਦਾ ਸਟਰਿੰਜ ਪੰਪ ਚਾਹੀਦੇ ਇਹਦੀ ਚੀਜ਼ਾਂ ਚਾਹੀਦੀਆਂ ਵੀ ਇਹ ਤਾਂ ਹੁਣ ਡਾਕਟਰ ਸਾਹਿਬ ਡਿਟੇਲਸ ਦੱਸ ਸਕਦੇ ਆਂ ਵੀ ਆਪਾਂ ਨੂੰ 24 ਘੰਟੇ ਤੱਕ ਇਹ ਹੈਲਪਫੁਲ ਹੋਏਗੀ ਨਾਲੇ ਵੀ ਐਮਬੂਲੈਂਸ ਵੀ ਹੋਏਗੀ ਤੇ ਪੈਰਾਮੈਡੀਕਲ ਸਟਾਫ ਹੋਏਗਾ ਡਾਕਟਰ ਹੋਏਗਾ ਤੇ ਇਹ ਸਾਰੇ ਸਾਡੀ ਜਿਹੜੀ ਟੀਮ ਹੈਗੀ ਹੈ ਜਿਵੇਂ ਜਿਵੇਂ ਗਾਈਡ ਕਰਨਗੇ ਤੇ ਉਸ ਤਰੀਕੇ ਨਾਲ ਅਸੀਂ ਆਪਣੇ ਭੈਣ ਭਰਾਵਾਂ ਦੀਆਂ ਸਮੱਸਿਆਵਾਂ ਤੇ ਵੈਟਰਨਰੀ ਡਾਕਟਰ ਜਿਹੜੇ ਆ ਉਹਨਾਂ ਦੀ ਅਲੱਗ ਟੀਮ ਹੋਏਗੀ ਤੇ ਉਹਦੇ ਨਾਲ ਉਹਨਾਂ ਦੇ ਅਲੱਗ ਮੈਡੀਸਨ ਹੋਣਗੇ ਆ ਤੇ ਉਹ ਤਾਂ ਡਾਕਟਰ ਸਾਹਿਬ ਡਿਟੇਲਸ ਦੱਸ ਸਕਦੇ ਨੇ ਇਹਦੇ ਚ ਲੈਬਰਾਟਰੀ ਜਿਹੜੀ ਹੈਗੀ ਆ ਫੁੱਲ ਫਲੇਸ਼ ਲੈਬਰਾਟਰੀ ਹੈ ਜਿਹਦੇ ਚ ਜਿਹੜੀ ਆਮ ਲੈਬਰਾਟਰੀ ਹੁੰਦੀ ਹੈ ਜਿਹਦੇ ਚ ਅਸੀਂ ਚਾਹ ਉਹਦਾ ਬਲੱਡ ਟੈਸਟ ਕਰਨਾ ਹੋਵੇ ਤੇ ਕਿਸੇ ਵੀ ਬਿਮਾਰੀ ਵਾਸਤੇ ਕਰਨਾ ਹੋਵੇ ਐ ਉਹਦੇ ਲਿਵਰ ਦੀ ਬਿਮਾਰੀ ਹੋਵੇ ਚਾਹ ਉਹਦੀ ਕਿਡਨੀ ਦੀ ਬਿਮਾਰੀ ਹੋਵੇ ਆ ਜੇ ਜਿਸ ਤਰ੍ਹਾਂ ਅੱਜ ਡੇਟ ਦੇ ਵਿੱਚ ਤੁਹਾਡੇ ਡੇਂਗੂ ਦੀ ਗੱਲ ਹੋ ਗਈ ਆ ਉਹਦੇ ਚ ਸੈੱਲ ਕਾਊਂਟਰ ਹੈਗੇ ਆ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਲੈਬ ਦੇ ਵਿੱਚ ਨੇ ਦੂਸਰਾ ਉਹਦੇ ਚ ਸਭ ਤੋਂ ਜ਼ਿਆਦਾ ਜ਼ਰੂਰਤ ਪੈਂਦੀ ਹੁੰਦੀ ਹੈ ਕਿ ਜਦੋਂ ਕੋਈ ਟਰੋਮਾ ਇੰਜਰੀ ਹੁੰਦੀ ਆ ਤਾਂ ਉਹਨੂੰ ਆਕਸੀਜਨ ਦੀ ਕਾਫੀ ਜ਼ਿਆਦਾ ਜ਼ਰੂਰਤ ਪੈਂਦੀ ਹੈ ਇਹਦੇ ਚ ਤਿੰਨ ਸੈੱਟ ਜਿਹੜੇ ਹੈਗੇ ਨੇ ਉਹ ਆਕਸੀਜਨ ਦੇ ਵਿੱਚ ਲੱਗੇ ਹੋਣ ਲਾ ਤਿੰਨ ਬੈੱਡ ਜਿਹੜੇ ਪੇਸ਼IENTS ਨੇ ਉਹਨਾਂ ਨੂੰ ਉਸ ਟਾਈਮ ਦੇ ਉੱਤੇ ਆਕਸੀਜਨ ਲੱਗ ਸਕਦੀ ਹੈ ਫਿਰ ਹੈਗਾ ਕਿ ਇਹਦੇ ਇੰਦਰ ਦੇ ਤਰ੍ਹਾਂ ਦੇ ਉੱਤੇ ਦੋ ਬੈੱਡ ਹੀ ਹੋ ਗਏ ਆ ਭਲਕੇ ਤੀਸਰਾ ਬੈੱਡ ਵੀ ਹੈਗਾ ਜਿਹੜਾ ਡਾਕਟਰ ਦੇ ਨਾਲ ਸਟੈਚੂਲ ਟੈਸਟ ਹੁੰਦਾ ਸੋ ਤਿੰਨ ਜਿਹੜੇ ਹੈਗੇ ਨੇ ਪੇਸ਼ੈਂਟ ਇੱਕਦਮ ਐਮਰਜੈਂਸੀ ਵਾਲੇ ਜਿਹੜੇ ਹੈਗੇ ਨੇ ਉਹ ਸਾਹਮਣੇ ਜਾ ਸਕਦੇ ਆ ਕਿਉਂਕਿ ਜਿਹੜਾ ਆਪਾਂ 골ਡਨ ਆਰਸ ਦੀ ਗੱਲ ਕਰਦੇ ਆ ਉਹਦੇ ਸਭ ਤੋਂ ਇੰਪੋਰਟੈਂਟ ਪਾਰਟ ਹੁੰਦਾ ਹੈ ਕਿ ਤੁਹਾਡੀ ਬਿਮਾਰੀ ਡਾਇਗਨੋਸ ਹੋ ਜੇ ਵੀ ਤੇ ਉਹਨੂੰ ਆਕਸੀਜਨ ਦਿੱਸਾ ਆਤਾ ਜਿਹ ਬਲੱਡ ਦੀ ਵੀ ਬਿੰਦਿਆ ਲਿਖ ਲਈ ਬਲੱਡ ਦੀ ਡਿਫੀਨਿਟਿਓ ਇਸ਼ੂ ਵਾ ਲੈਂਦਾ ਵਿੱਚ ਲਿਖਣੀ ਹੈ ਸੋ ਉਹ ਉਸ ਪਾਰਟ ਉਹ ਦਿਨਾਂ ਲੋ ਇਹ ਜਿਹੜੀ ਬਸ ਹੈਗੀ ਹੈ ਇਹ ਜਿਆਦਾ ਕਯੁਪਟ ਹੈ